ਜੀ ਸਤਿ ਸ੍ਰੀ ਅਕਾਲ, ਮੈਂ ਰਾਜਵਿੰਦਰ sidhuzboutique kotduna ਤੇ ਆਪਦਾ ਸਵਾਗਤ ਹੈ ਜੀ। ਹਾਂਜੀ, ਆਪਾਂ ਚੱਲੇ ਆ ਜੀ ਵਿਆਹ, ਤੁਹਾਨੂੰ ਦੱਸਿਆ ਸੀ ਰਾਜਸਥਾਨ। ਆਪਾਂ ਨਾ ਵਿੱਚੋਂ ਥੋੜ੍ਹੇ ਥੋੜ੍ਹੇ ਕਲਿੱਪਾਂ ਕੱਟ ਕੇ ਲਾਵਾਂਗੇ, ਕਿਉਂਕਿ ਨਾ ਮਿਊਜ਼ਿਕ ਦੀ ਪ੍ਰੋਬਲਮ ਆਉਂਦੀ ਹੈ। ਜੇ ਆਪਾਂ ਗੱਡੀ 'ਚ ਵੀਡੀਓ ਬਣਾਈਆਂ ਨੇ, ਜਾਂਦਿਆਂ ਦੀਆਂ ਬਣਾਈਆਂ ਨੇ ਅਤੇ ਉੱਥੇ ਬਰਾਤ ਗਏ ਉਦੋਂ ਵੀ ਬਣਾਈਆਂ ਨੇ, ਪਰ ਮਿਊਜ਼ਿਕ ਚੱਲਦਾ ਸੀ ਗੱਡੀਆਂ ਦੇ ਵਿੱਚ, ਉਹ ਆਪਾਂ ਮਿਊਜ਼ਿਕ ਲਾ ਨਹੀਂ ਸਕਦੇ ਹੈਗੇ ਹੈ ਨਾ, ਇਸ ਕਰਕੇ ਪ੍ਰੋਬਲਮ ਆ ਰਹੀ ਹੈਗੀ। ਅਤੇ ਵਿੱਚੋਂ ਵਿੱਚ ਜਿੱਥੇ ਜਿੱਥੇ ਨਹੀਂ ਮਿਊਜ਼ਿਕ ਆਪਾਂ ਉਹ ਸਾਰੇ ਕਲਿੱਪ ਦਿਖਾਵਾਂਗੇ। ਵਿਆਹ ਬਹੁਤ ਵਧੀਆ ਇੰਜੋਏ ਕੀਤਾ ਅਸੀਂ ਅਤੇ ਸਾਰੇ ਭੈਣ ਭਰਾ ਇਕੱਠੇ ਹੋਏ, ਵਿਆਹ ਵਧੀਆ ਸੀ, ਬਹੁਤ ਵਧੀਆ ਵਿਆਹ ਵੇਖਿਆ। ਅਤੇ ਜਿੱਥੇ ਜਿੱਥੇ ਨਹੀਂ ਮਿਊਜ਼ਿਕ ਹੈਗਾ, ਅਸੀਂ ਤੁਹਾਨੂੰ ਦੋ ਵੀਡੀਓ ਬਣਨ, ਤਿੰਨ ਬਣਨ ਹੈ ਨਾ, ਤੁਹਾਨੂੰ ਵੀਡੀਓ ਵਿਖਾਵਾਂਗੇ, ਤੁਸੀਂ ਵਿਆਹ ਇੰਜੋਏ ਕਰਿਓ। ਅਤੇ ਆਪਾਂ ਇਹ ਕਹਿਣਾ ਸੀਗਾ ਵੀ ਅਸੀਂ ਤਾਂ ਕਰਕੇ ਨਹੀਂ ਸਾਰੀ ਪੂਰੀ ਵੀਡੀਓ ਦਿਖਾ ਸਕੇ। ਅਤੇ ਵੀਡੀਓ ਦੇਖਿਓ ਵੀ ਤੁਸੀਂ, ਇੰਜੋਏ ਕਰਿਓ, ਦੱਸਿਓ ਕਿਹੋ ਜਿਹਾ ਲੱਗਿਆ ਤੁਹਾਨੂੰ ਵਿਆਹ ਸਾਡਾ। ਅਤੇ ਦੂਰ ਵੀ ਬਹੁਤ ਗਏ ਸੀਗੇ, ਰਸਤੇ ਦੇ ਵਿੱਚ ਅਸੀਂ ਬਹੁਤ ਵਧੀਆ ਵੀਡੀਓ ਬਣਾਈਆਂ, ਬਸ ਆਹੀ ਪ੍ਰੋਬਲਮ ਪੈ ਗਈ ਆਪਣੀ ਮਿਊਜ਼ਿਕ ਦੀ। ਅਤੇ ਸਬਸਕ੍ਰਾਈਬ ਕਰਿਓ ਜੀ ਚੈਨਲ ਨੂੰ, ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰਕੇ ਦੱਸਿਓ ਵੀ ਕਿਵੇਂ ਦਾ ਵਿਆਹ ਲੱਗਿਆ ਸਾਡਾ।
ਐਂ ਕਹਿੰਦੇ ਵੀ ਰਾਜ ਆਕੜੀ ਬੈਠੀ ਆ, ਉਹ ਕਹਿੰਦੀ ਆ ਕੇ ਲੈ ਕੇ ਜਾਓ ਮੂਰੇ।
ਆ ਮਲਕੋਕੇ ਆਉਣ ਵਾਲੇ ਆ।
ਮਲਕੂਕੇ ਮਲਕੋਂ
ਪਿੰਡ ਆਉਣ ਵਾਲੇ ਆ।
ਮਲਕੋਂ ਕਾ
ਹਨੂਮਾਨਗੜ੍ਹ ਆ ਗਏ ਕਿਹਦੇ?
ਕਿਉਂ ਨਾਨਕਾ ਮੇਲਾ ਆਇਆ?
ਤੜਕੀ ਆ ਗਈ ਨਾਨਕਾ ਮੇਲਾ, ਇੰਨੇ ਵੇਲੇ ਨੇ ਆ ਗਏ। ਕੌਣ ਕਹਿੰਦਾ?
ਅਸਮਾਨ ਦੇਖ ਲੈ ਇੱਧਰ ਜਮਾ ਸਾਫ ਸਾਫ ਪਿਆ ਹੈ ਨਾ।
ਸਹੀ ਗੱਲ ਆ, ਕਿੰਨਾ ਸੋਹਣਾ ਲੱਗਦਾ।
ਹਾਂ, ਭੋਰਾ ਧੂੰਆਂ ਨਹੀਂ ਹੈਗਾ, ਆਪਣੇ ਤਾਂ ਪੰਜ ਵਜੇ ਹਨੇਰਾ ਹੋ ਜਾਂਦਾ ਪੂਰਾ। ਜਮਾ ਚਿੱਟਾ ਸੂਰਜ ਖੜਾ ਲੈ ਪੰਜ ਵਜੇ, ਪੂਰਾ ਵਧੀਆ ਸੂਰਜ ਖੜਾ ਹੈ।
ਨਹੀਂ ਦਸ ਕਮਰਾ ਦੇ ਉਨਕੇ, ਜਿੰਨੇ ਕਹੇਗੇ ਉਹਨੇ ਕਿਹੜਾ ਕਰਾ ਦੇ।
ਸੂਰਜ ਦਿਖਾਇਆ
ਅੱਛਾ,
ਪੂਰਾ। ਆਪਣੇ ਤਾਂ ਜਮਾ ਹਨੇਰਾ ਹੋ ਜਾਂਦਾ ਫਿਰ ਇੱਧਰ, ਮੌਸਮ ਪ੍ਰਦੂਸ਼ਣ ਹੈ ਨਹੀਂ ਨਾ ਇੱਧਰ। ਆਪਣੇ ਝੋਨੇ ਹੁੰਦੇ, ਇੱਧਰ ਝੋਨਾ ਨਹੀਂ ਹੈਗਾ।
ਹਾਂ,
ਜਮਾ ਸਾਫ ਸਾਫ ਸੂਰਜ ਦਿਖਦਾ ਲੈ।
ਅੱਛਾ,
ਸਵਾ ਪੰਜ ਹੋ ਗਏ ਟਾਈਮ।
ਫਿਰ ਹੁਣ ਉਨਕੇ ਕਰ ਕੋਈ ਹੱਲ। ਹਾਂ, ਨਹੀਂ ਤਾਂ ਮੈਂ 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 ਆਪ ਹੀ ਰਾਜਸਥਾਨ ਵਾ ਗਿਆ, ਮੈਂ ਵਿਆਹ ਵਾ ਕੇ।
ਆ ਦੇਖੋ।
ਹਾਂਜੀ, ਅਸੀਂ ਇਹਨਾਂ ਦੇ ਨਾ ਘਰ ਹੈ, ਇਹ ਕੋਠੀ ਹੈ ਇਹਨਾਂ ਦੀ, ਅਸੀਂ ਇਹਨਾਂ ਦੇ ਘਰੇ ਰੁਕੇ ਆਂਗੇ, ਵਿਆਹ ਆਇਆ ਭੂਆ ਭੂਆ ਜੀ ਕਿ ਇਹਨਾਂ ਦਾ ਪਹਿਰਾਵਾ ਇਸ ਤਰ੍ਹਾਂ ਦਾ ਦੇਖੋ ਤੁਸੀਂ। ਤੇ ਘਰ ਦੇ ਮਾਲਕ ਨੇ, ਦਾਦੀ ਮਾਂ ਇਹ ਘਰ ਵਾਲਿਆਂ ਦੀ। ਇਹਨਾਂ ਦਾ ਇਸ ਤਰ੍ਹਾਂ ਦਾ ਪਹਿਰਾਵਾ, ਅਸੀਂ ਇੱਥੇ ਰੁਕੇ ਆਂਗੇ। ਤੇ ਆਹ ਸਾਡਾ ਪਰਿਵਾਰ ਬੈਠਾ, ਦੇਖੋ ਜੀ, ਪਤਾ ਹੀ ਨਹੀਂ ਲੱਗਦਾ ਕੁਛ, ਹਨੇਰਾ ਹੈਗਾ ਕਿਉਂਕਿ ਇੱਥੇ ਲਾਈਟ ਦਾ ਥੋੜਾ ਘੱਟ ਪ੍ਰਬੰਧ ਹੈ। ਆਹ ਵੇਖੋ, ਇਸ ਤਰ੍ਹਾਂ ਦਾ ਇਹਨਾਂ ਦਾ ਕੋਠੀ ਹੈ ਸਾਰੀ। ਇਸ ਤਰ੍ਹਾਂ ਦੇਖੋ ਜੀ, ਬਹੁਤ ਸੋਹਣੇ ਘਰ ਹੈ ਇਹਨਾਂ ਦੇ। ਇੱਧਰ
ਚੈਨ ਓਏ।
ਦੇਖੋ, ਇਸ ਤਰ੍ਹਾਂ ਦਾ ਪਹਿਰਾਵਾ ਇਹਨਾਂ ਦੇ ਘਰੇ ਅਸੀਂ ਰੁਕੇ ਹਾਂ। ਭੂਆ ਜੀ ਕੇ ਗਵਾਂਢੀ ਨੇ ਸਾਡਿਆਂ ਦੇ, ਠੀਕ ਹੈ ਜੀ। ਜੇ ਕੋਈ ਆ ਇਹਨਾਂ ਦੀ ਨੂੰਹ ਹੈਗੀ, ਦੇਖੋ ਜੀ, ਇਹਨਾਂ ਦਾ ਹਾਰ ਸ਼ਿੰਗਾਰ ਇਸ ਤਰ੍ਹਾਂ ਦਾ ਹੁੰਦਾ, ਬਹੁਤ ਸੋਹਣੇ ਲੱਗਦੇ ਨੇ। ਇਹ punjabisuit ਪਾਇਆ ਹੋਇਆ ਇਹਨਾਂ ਦੇ।
ਰਸਤੜੀਆਂ ਚ ਤੂੰ ਵੀ ਕੱਟ ਦਾਂਗੇ।
ਹਾਂ ਹਾਂ, ਜੂੰ ਜਾਉਂ ਕਰਕੇ ਬਣੀ ਜਾਂਦੀ। ਆਹ ਦੇਖੋ ਜੀ, ਹੈਗਾ ਇੱਥੇ ਇਹਨਾਂ ਨੇ ਟੈਂਟ ਲੱਗਿਆ ਹੋਇਆ, ਸਾਈਡ ਤੇ ਖੇਤ ਦੇ ਵਿੱਚ ਟੈਂਟ ਲਾਇਆ ਹੋਇਆ ਹੈਗਾ। ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ ਰੌਣਕ ਮੇਲਾ। ਆ ਵੀ ਇੱਧਰ ਖੇਤ। ਅੱਜ ਤਾਂ ਕੁਛ ਖਾ ਪੀ ਲਈਏ, ਖਾ ਪੀ ਲਓ ਕੁਛ, ਸਾਰੇ ਇੱਧਰ ਹੀ ਨੇ। ਹਾਂ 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 ਹੁਣ ਦੇਖੋ ਜੀ, ਜਗਦੀਪ ਦੀ ਆਊਟਫਿਟ ਦੇਖੋ ਤੁਸੀਂ, ਇਸ ਤਰ੍ਹਾਂ ਇਹਨੇ ਆਹ ਵਾਲਾ ਸੂਟ ਪਾਇਆ ਹੋਇਆ। ਆ ਭੈਣਾਂ ਮੇਰੀਆਂ। ਹਾਂਜੀ, ਇਸ ਤਰ੍ਹਾਂ ਦਾ ਇੱਥੇ ਮਾਹੌਲ, ਵਿਆਹ ਦਾ ਪੂਰਾ ਮਾਹੌਲ ਬਣਿਆ ਹੋਇਆ ਜੀ। ਦੇਖੋ ਜੀ, ਇਕੱਠ ਵੱਠ ਵਿਖਾਉਣੇ ਅਸੀਂ। ਇਹ ਤਾਂ ਕੁਛ ਵੀ ਨਹੀਂ ਜੀ, ਬਹੁਤ ਘਰਾਂ ਦੇ ਵਿੱਚ ਬੈਠੇ ਨੇ। ਤੇ ਰਾਜ ਭੈਣ ਆਈ ਨਹੀਂ? ਹੋਰ ਸੁੱਖੇ ਕਿਵੇਂ, ਠੀਕ ਹੈ? ਸਤਿ ਸ੍ਰੀ ਅਕਾਲ।
ਹਾਂਜੀ, ਆ ਜਾਓ।
ਹੋਰ ਕਿਵੇਂ ਘਰੇ ਗੁੜੀਆ ਠੀਕ ਆ ਆਪਣੀ? ਮੈਂ ਗਈ ਸੋ ਤੂੰ ਮਿਲਿਆ ਨਹੀਂ ਮੈਨੂੰ।
ਹੁਣ ਤਾਂ ਠੀਕ ਬਾਬਾ ਹੋ ਗਈ, ਬਾਬਾ ਹੋ ਗਈ।
ਹੈਂ? ਹਾਂ, ਆ ਦੇਖੋ ਜੀ, ਇੱਧਰ ਨਾਨਕਿਆਂ ਮੇਲ ਆਉਂਦਾ, ਨਾਨਕਾ ਮੇਲ ਦਿਖਾਉਣੇ ਆ ਤੁਹਾਨੂੰ। ਇੱਧਰ ਆ ਰਿਹਾ ਨਾਨਕਾ ਮੇਲ, ਦੇਖੋ ਜੀ, ਪੜਾਕੇ ਪੈਂਦੇ ਨਾਨਕੇ ਮੇਲ ਦੇ। ਦੇਖੋ, ਇਹ ਆਉਂਦੇ ਆ ਜੀ ਨਾਨਕੇ।
ਕੀ ਹੋਇਆ?
ਪੂਰੀ ਡਰ ਨਾ ਜਾਵੇ ਨਾ। ਦੇਖੋ ਜੀ,
ਐ ਕਰ ਰੂ ਹੈਗੇ ਰੂ ਕਹਿੰਦੇ ਰੂ ਵਾਲਾ ਕੁਆਟਰ ਵੇ ਕੁਆਟਰ ਬਈ ਨਾ ਕੰਨਾਂ ਚ।
ਹਾਂ ਹਨਾ, ਆ ਦੇਖੋ ਜੀ,
ਓਵੇ
ਤੂੰ ਬੋਲ ਵੀਡੀਓ
ਉੱਪਰ ਓਏ, ਉਹ ਛੋਰੀ ਉੱਪਰ ਆ, ਓਵੇ ਓਵੇ।
ਨਾਨਕਾ ਮੇਲ ਆ ਰਿਹਾ ਜੀ ਇਹ।
ਲੈ ਪੁੱਤ ਵਗ ਜਾ।
ਬਹੁਤ ਸ਼ਾਨਦਾਰ ਨਾਨਕਾ ਮੇਲ ਨੇ ਐਂਟਰੀ ਕੀਤੀ ਹੈ ਜੀ।
ਦੇਖੋ ਜੀ, ਕੀ ਚੱਲਦਾ ਪੁੱਤ? ਦੇਖ ਕਿੰਨੇ ਸੋਹਣੇ ਪਟਾਕੇ।
ਬਸ ਫੇਰ ਬਣਾ ਲੂੰਗੀ। ਦੇਖੋ ਜੀ, ਆ ਵਿਆਹ ਵਾਲੇ ਮੁੰਡੇ
ਹਾਂਜੀ, ਹੁਣ ਦੇਖੋ ਇੱਧਰ।
ਮੂਵੀ ਬਣ ਰਹੀ ਹੈ ਜੀ ਨਾਨਕੇ ਮੇਲ ਦੇ ਆਉਣ ਦੀ ਖੁਸ਼ੀ 'ਚ। ਸਤਿ ਸ੍ਰੀ ਅਕਾਲ, ਹੋਰ ਕਿਵੇਂ, ਠੀਕ ਹੈ ਪੁੱਤ?
ਵਧੀਆ ਜੀ, ਵਧੀਆ ਵਧੀਆ, ਤੁਸੀਂ ਸੁਣਾਓ?
ਹਾਂਜੀ, ਆ ਵੇਖੋ ਮਾਂ ਪੁੱਤ ਖੜੇ ਨੇ, ਉਹ ਵਿਆਹਲਾ ਮੁੰਡਾ। ਨਹੀਂ ਬਸ ਬਸ। ਫੇਰ ਵੀ ਲੱਗੀਆਂ ਤਾਰਾਂ ਨੀ ਇੱਥੇ ਖੜੀਆਂ, ਦੇਖ ਖੜੇ ਦੇਖਦੇ ਮੁੰਡੇ ਵੀ ਲੱਗੇ ਕੁੰਡੇ।
ਨਹੀਂ, ਉਹਨਾਂ ਨੇ ਵੀ ਨਹੀਂ ਤਾਂ ਬੁਲਾਉਣਾ।
ਓਲੇ ਸਾਲਨੀ ਪੂਰਾ ਓਲੇ ਡੋਈਆਂ, ਨਾਨਕਿਆਂ ਦਾ ਮੇਲ ਆਇਆ, ਸੋਭੇ ਮੇਲਾ ਚੋਟੀਆਂ, ਨਾਨਕਿਆਂ ਦਾ ਮੇਲ ਆਇਆ। ਅੱਜ ਦੇਖ ਦੇਖੋ ਜੀ, ਮੇਰਾ ਪਰਿਵਾਰ ਸਾਰਾ ਗੱਲਾਂ ਕਰੀ ਜਾਂਦਾ। ਹਾਂ, ਉਹੀ ਤਾਂ ਗੱਲ ਹੈ। ਆ ਮੇਰੀ ਭੂਆ ਦੇ ਨੂੰ, ਹਾਂ, ਆ ਕੁੜੀਆਂ।
ਸਾਡੇ ਜਵਾਕ ਨਹੀਂ ਦਿਖਦੇ।
ਦੋਤੀ ਆ ਗਈ ਮੇਰੇ ਵੀ,
ਇੱਕ ਦੋਤੀ ਇੱਕ ਪੋਤੀ।
ਇੱਕ ਦੋਤੀ ਇੱਕ ਪੋਤੀ।
ਹਾਂ, ਵੀਰਪਾਲ ਦੱਸ ਦਿੰਦੀ ਆ ਤੇਰੀਆਂ ਗੱਲਾਂ।
ਆਹੋ, ਵੀਰਪਾਲ ਮੇਰੇ ਵਲੌਗ ਦੇਖਦੀ ਐ।
ਹਾਂ, ਵੀਰਪਾਲ ਦੱਸ ਦਿੰਦੀ ਆ ਤੇ ਕਹਿੰਦੀ ਅਸੀਂ ਰਾਜਸਥਾਨ ਚ ਵਿਆਹ ਜਾਵਾਂਗੇ ਭੈਣੇ।
ਆ ਹੁਣ ਮੈਂ ਸਾਰਾ ਕੁਝ ਪਾਉਂ ਜਿਹੜਾ ਤਾਂ ਆਪਾਂ ਬੋਲੀ ਜਾਂਦੇ ਆ।
ਉਹਦੇ ਕੋਲੇ ਤਾਂ, ਵੀਰਪਾਲ ਕੋਲੇ ਤਾਂ ਸਾਰੀ ਖਬਰ ਜਾਂਦੀ ਆ ਤੇਰੀ। ਉਹ ਸਾਰਾ ਕੁਝ ਦੱਸ ਦਿੰਦੀ ਆ ਸਾਨੂੰ।
ਮੁੰਡੇ ਆਏ ਨੇ, ਦੇਵਾ ਆਇਆ ਗਾ, ਵੀਰਾ ਨਹੀਂ ਆਇਆ।
ਹਾਂ, ਰੋਟੀ ਖਾਣ ਚੱਲੀਏ, ਚਲੋ।
ਸਾਰਾ ਪਰਿਵਾਰ ਆਇਆ।
ਰਾਤ ਕਿਵੇਂ ਕੱਢਾਂਗੇ? ਥੋੜਾ ਜਿਹਾ ਖੜ ਜਾਓ।
ਲੈ ਰਾਤ ਕੱਢਣ ਨੂੰ ਆਪਾਂ ਕਿੱਥੇ ਹੋ ਕਰ ਇੱਥੇ ਕੌਡੀ ਵਾਡੀ ਖੇਡਾਂਗੇ, ਨੱਚਾਂਗੇ, ਕੁੱਦਾਂਗੇ।
ਹੁਣੀ ਤਾਂ ਖਾ ਕੇ ਆਏ।
ਭੈਣਾਂ ਤਾਂ ਰਾਤ ਘਰੇ ਤਾਂ ਰੋਜ਼ ਹੀ ਰਾਤਾਂ ਹੀ ਕੱਢਦੇ ਆ। ਦੇਖੀ ਸਹੀ ਅੱਜ। ਤੁਸੀਂ ਭੈਣੇ ਕਿੱਥੋਂ? ਤੁਸੀਂ ਕਿੱਥੋਂ?
ਯਾਦਵਿੰਦਰ, ਯਾਦਵਿੰਦਰ ਦੀ ਭੂਆ।
ਭੂਆ, ਠੀਕ ਹੈ, ਠੀਕ।
ਮਾਸੀ ਦੀ ਨੰਦ।
ਨਹੀਂ।
ਨਹੀਂ ਜੀ, ਮੈਂ ਤਾਂ ਯਾਦਵਿੰਦਰ ਦੀ ਭੂਆ ਇੱਥੇ ਨੂਰਪੁਰੇ ਤੋਂ ਆ।
ਜੰਟੇ ਦੀ ਭੈਣ ਬਣੀ ਹੋਈ ਹੈ, ਜੰਟੇ ਦੀ।
ਹਾਂ, ਬਾਈ ਜੱਟ ਦੀ ਭੈਣ ਬਣੀ ਵੀ ਹੈ।
ਕਿਹੜੇ ਪਿੰਡੋਂ? ਕਿਹੜੇ ਪਿੰਡੋਂ? ਨੂਰਪੁਰੇ ਤੋਂ। ਨੂਰਪੁਰੇ ਤੋਂ।
ਨਹੀਂ, ਉਹ ਆਪਣੀ ਉਹ ਆਂਦੀ ਨਹੀਂ ਹੈਗੀ ਰਾਜਵਰੀਆਂ।
ਅੰਦਰ ਹੀ ਬੈਠੀ ਨੇ।
ਅੰਦਰ ਹੀ ਬੈਠੀ ਨੇ। ਆਹ ਦੇਖ ਲੈ, ਚੈਨ ਪਾਈ, ਕਲੀਰੇ ਪਾਈ ਜਾਂਦੇ ਮੁੜ ਮੁੜ ਕੇ।
ਕਲੀਰੇ ਆ, ਕਲੀਰੇ।
ਯਾਦ ਕਰਦੇ
ਸਾਰੇ ਤਾਂ ਰੋਜ਼ ਮਿਲ ਲੈਂਦੇ ਆ, ਸਾਲ ਵੀ ਮਿਲ ਲੈਂਦੇ ਆ, ਹੈ ਜਿਹੜੇ ਸਿਰ ਲਗਾਉਂਦੇ ਉਹ ਨਹੀਂ ਮਿਲਦੇ।
ਉਹ ਨਹੀਂ ਮਿਲਦੀਆਂ।
ਉਹ ਨਾਨਾ ਜਿਵੇਂ ਨੈਣਾ ਨੇ ਟੋਏ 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 ਤੋਂ ਆਹੋ ਇਕੱਠੀਆਂ ਹੋਈਆਂ ਟੋਏ ਤੋਂ।
ਉਹਨਾਂ ਦੇ ਸੱਤ ਭੈਣਾਂ ਦੇ ਇੱਕ ਭਰਾ ਸੀ ਤੇ ਉਹ ਆਦੀਆਂ ਕਿ ਸੱਤੇ ਵਿਆਹ ਲੀਆਂ, ਉਹ ਆਦੀਆਂ ਕਿ ਇੱਕ ਭਰਾ ਹੈ ਕਿਹਦੇ ਕੋਲੇ ਆਊਗਾ? ਉਹ ਆਦੀ ਮੇਰਾ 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 ਮੇਰਾ, ਖਿੱਚ ਖਿੱਚ ਕੇ ਮਾਰ
ਬਣੀ ਜਾਂਦੀਆਂ ਵਿੱਚ ਵਿੱਚ।
ਭੈਣਾਂ ਨੇ ਖਿੱਚ ਖਿੱਚ ਕੇ ਮਾਰਤਾ।
ਪਰ ਪੈਂਦੀ ਨਹੀਂ ਹੈਗੀ ਵੋਟ।
ਉਸ ਗੱਲ ਵਾਂਗੂ ਸਾਲੀਆਂ ਬਾਲੀਆਂ ਨੇ ਜੀਜਾ ਕੋਲੀਆਂ ਵਾਲਾ ਕੰਮ ਹੋ ਗਿਆ ਵਿਚਾਰਿਆਂ ਨਾਲ।
ਮਗਰ ਮਾਰ ਕੇ ਆਖਣ ਲੱਗ ਗਏ, ਤੂੰ ਭਾਈ ਪਿੱਟ ਗਈ, ਤੂੰ ਭਾਈ ਪਿੱਟ ਗਈ।
ਇੱਥੇ ਕੋਲ ਹੀ ਬੈਠਾ ਸੀ।
ਮੈਂ ਆਖਿਆ ਕਾਹਨੂੰ ਐ ਕਹਣਾ ਲਾ ਦੀ।
ਚਾਰ ਵਜੇ ਤੇ ਫਿਰ ਅੱਠ ਵਜੇ ਦੋ ਘੰਟੇ ਆ ਹੋਰ। ਅੱਠ ਵਜੇ ਬੱਸ ਆ ਜੂਗੀ।
ਭੈਣੇ, ਤੁਹਾਨੇ ਕੁਛ ਖਾਣਾ ਹੈ? ਹਾਂ, ਫਿਰ ਇੱਥੇ ਨਹੀਂ ਜਾਓ, ਆਪਦਾ
ਭਾਬੀ ਲਿਆ ਤੂੰ
ਗਈ ਹੋਈ ਆ।
ਭਾਬੀ ਆ ਤੂੰ।
ਲਿਆਉਂਦੇ ਕਹਿੰਦੇ। ਕੌਣ ਵਾਸਤੇ ਕੌਣ ਵੀਡੀਓ ਬਣਾਉਣਾ?
ਮੇਰੇ ਬੰਨੀ ਕੀ ਕਰ ਲੋ। ਅਸੀਂ ਚੱਲੇ ਆਂ ਗਾਇਸ, ਬਾਏ ਬਾਏ।